ਸਤਿ ਸ਼੍ਰੀ ਅਕਾਲ ਜੀ। ਅੱਜ 9 ਅਕਤੂਬਰ 2025 ਨੂੰ ਜਦੋਂ ਅਸੀਂ ਰਣਸੀਂਹ ਕੇ ਤੱਲੇ ਦੇ ਖੇਤਾਂ ਵਿੱਚ ਖੜ੍ਹੇ ਹਾਂ, ਬੜੇ ਮਾਣ ਸਤਿਕਾਰ ਨਾਲ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ ਸਾਡੇ ਕਿਸਾਨ ਗਰੁੱਪ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਪਹਿਲੇ ਦਿਨ ਤੋਂ ਸੰਨ 2014 ਤੋਂ ਹੀ ਸਰਪ੍ਰਸਤ ਸਾਡੇ ਮਾਣਯੋਗ ਸਰਦਾਰ ਕਾਹਨ ਸਿੰਘ ਪੰਨੂ। ਉਹਨਾਂ ਨੇ ਸਾਰੀਆਂ ਗੱਲਾਂ ਤੁਹਾਨੂੰ ਦੱਸ ਦਿੱਤੀਆਂ। ਮੈਂ ਸਿਰਫ ਇੰਨੀ ਗੱਲ ਐਡ ਕਰਨਾ ਚਾਹੁੰਦਾ ਹਾਂ ਆਪਣੇ ਸਾਰੇ ਗਰੁੱਪ ਵੱਲੋਂ ਕਿ ਜਿਹੜਾ ਪਹਿਲੇ ਦਿਨ ਤੋਂ ਸਾਡਾ ਮਿਸ਼ਨ ਆ, ਉਹ ਹੈਗਾ ਆ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ। ਇਹ ਪਹਿਲੇ ਦਿਨ ਤੋਂ ਹੀ ਜਿਹੜਾ ਪਰਿਵਾਰ ਦਾ ਮੁਖੀ ਹੁੰਦਾ ਆ, ਸਾਡੇ ਜਿਹੜੇ ਗਰੁੱਪ ਦੇ ਇੰਜਣ ਨੇ ਪੰਨੂ ਸਾਹਿਬ, ਉਹਨਾਂ ਵੱਲੋਂ ਜਿਹੜੇ ਨਿਰਦੇਸ਼ ਨੇ ਸਾਨੂੰ ਜਾਂ ਜੋ ਕੁਝ ਵੀ ਅਸੀਂ 14 ਸਾਲ 'ਚ ਸਿੱਖਿਆ ਆ, ਉਹ ਆ ਅਸੀਂ ਆ ਜਿਹੜੇ 2-4 ਮਹੀਨੇ ਆ ਐਸ ਪੰਜਾਂ ਪਿੰਡਾਂ ਦੇ ਲੋਕਾਂ ਨੂੰ ਉਹ ਜਿਹੜੀ ਸਾਰੀ ਅਵੇਅਰਨੈਸ ਆ, ਉਹ ਅਸੀਂ ਦੇਣ ਵਾਸਤੇ ਪ੍ਰਤੀਬੱਧ ਆ। ਜੇ ਅਸੀਂ ਆਪਣੇ ਅਸੂਲਾਂ ਤੋਂ ਖੱਬੇ ਸੱਜੇ ਹੋ ਗਏ ਤੇ ਫਿਰ ਫਾਇਦਾ ਕੋਈ ਨਹੀਂ ਆ। ਇਹਦਾ ਮਤਲਬ ਸਿੱਧਾ ਇਹ ਆ ਵੀ ਇੱਥੇ ਜਿੰਨੀ ਖੇਤੀ ਆ ਉਹ ਅੱਗ ਮੁਕਤ ਹੋਣੀ ਆ। ਔਰ ਇੱਥੇ ਅਸੀਂ ਵੱਖੋ ਵੱਖ ਕਿਸਮ ਦੇ, ਜਿਵੇਂ ਪੰਨੂ ਸਾਹਿਬ ਨੇ ਦੱਸਿਆ ਆ, ਕੁਝ ਨਵੀਆਂ ਦਵਾਈਆਂ, ਕੁਝ ਨਵੀਆਂ ਤਕਨੀਕਾਂ ਦੇ ਨਾਲ ਇਦਾਂ ਦੇ ਟਰਾਇਲ ਕਰਨ ਜਾ ਰਹੇ ਆ ਕਣਕ ਬੀਜਣ ਦੇ ਵਿੱਚ ਕਿ ਜਿਹੜੇ ਇਸ ਇਲਾਕੇ ਦੇ ਲੋਕਾਂ ਦੇ ਜਿਹੜੇ ਕੋਈ ਰਵਾਇਤੀ ਭਰਮ ਨੇ ਉਹਨਾਂ ਨੂੰ ਤੋੜ ਦੇਣਗੇ। ਦੇਖੋ, ਬੜੇ ਆਰਾਮ ਨਾਲ ਅਸੀਂ ਇੱਕ ਫੈਸਲਾ ਕੀਤਾ ਸੀ ਵੀ DAP ਪਾ ਕੇ, ਜਿਹਨੂੰ ਡਾਇਆ, ਸਾਰਿਆਂ ਨੂੰ ਡਾਇਆ ਦਾ ਚਾਅ ਹੁੰਦਾ, ਵੀ ਅਸੀਂ ਕੰਪਲੀਟ ਕਰ ਦੇਣੀ ਸੀ ਕਣਕ ਬਿਜਾਈ। ਪਰ ਸਾਡੇ ਮਾਨਯੋਗ ਪੰਨੂ ਸਾਹਿਬ ਤੇ ਸਾਡੇ JDA ਸਾਹਿਬ ਡਾਕਟਰ ਅਮਰੀਕ ਸਿੰਘ ਹੋਣੀ, ਇਹਨਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ ਪੰਜਾਬ ਖੇਤੀਬਾੜੀ ਮਹਿਕਮੇ ਦੇ ਜਿਹੜੇ ਸੈਂਪਲਿੰਗ ਹੈ ਇਸ ਇਲਾਕੇ ਦੀ ਮਿੱਟੀ ਦੇ, ਉਹਨਾਂ ਵਿੱਚ ਸ਼ੋਅ ਹੋ ਰਿਹਾ ਵੀ ਇੱਥੇ ਪੋਟਾਸ਼ ਦੀ ਕਮੀ ਆ। ਸੋ ਤੁਰੰਤ ਹੀ ਫੈਸਲਾ ਕੀਤਾ ਗਿਆ, ਪੰਨੂ ਸਾਹਿਬ ਨੇ ਕਿਹਾ ਕਿ ਆਪਾਂ ਅੱਧੀ ਬੋਰੀ ਪੋਟਾਸ਼ ਦੀ ਵੀ ਪਾਉਣੀ ਆ, ਜਿਹੜੀ ਕਿ ਡਾਇਆ ਤੋਂ ਵੀ ਮਹਿੰਗੀ ਆ। ਸੋ ਬਜਟ ਭਾਵੇਂ ਕਿਤੇ ਦਾ ਕਿਤੇ ਚੱਲ ਜੇ, ਜਿੱਦਣ ਅਸੀਂ ਇਹ ਫੈਸਲਾ ਕੀਤਾ ਸੀ ਕਿ ਇਹ ਪੰਜਾਂ ਪਿੰਡਾਂ ਦਾ 1200 ਏਕੜ ਕਿੱਲੇ ਦੀ ਜਿਹੜੀ ਆ ਬਿਲਕੁਲ ਸਟੀਕਤਾ ਦੇ ਨਾਲ, ਬਿਲਕੁਲ ਤਰੀਕੇ ਤੇ ਸਲੀਕੇ ਨਾਲ ਕਣਕ ਬਿਜਾਈ ਕਰਾਂਗੇ, ਉਦੋਂ ਸਾਨੂੰ ਲੱਗਦਾ ਸਾਡਾ ਬਜਟ 70-72 ਲੱਖ ਆ, ਉਹ ਵੱਧ ਕੇ 80-85 ਲੱਖ ਹੋ ਗਿਆ। ਪਰ ਉਹਦੀ ਚਿੰਤਾ ਇਸ ਕਰਕੇ ਕਰਨ ਦੀ ਲੋੜ ਨਹੀਂ ਕਿ ਪੰਨੂ ਸਾਹਿਬ ਦੀ ਮਿਹਰਬਾਨੀ ਨਾਲ ਜਿਹੜੀ ਦੁਨੀਆ ਦੀ ਸਭ ਤੋਂ ਬਹੁਤ ਵਧੀਆ ਸੰਸਥਾ ਰਾਉਂਡ ਗਲਾਸ ਫਾਊਂਡੇਸ਼ਨ ਆ, ਉਹ ਸਾਡੇ ਨਾਲ ਆ ਖੜ੍ਹੀ ਹੋਈ ਆ। ਇਹ ਤੋਂ ਇਲਾਵਾ ਜਿਹੜੇ ਕੋਈ ਸਾਡੇ ਜਿਹੜੇ ਪੁਰਾਣੇ ਸਹਿਯੋਗੀ ਨੇ, ਜਿਨ੍ਹਾਂ ਨੇ ਹੁਣ ਤੱਕ ਆ ਸਾਡਾ ਪਰਾਲੀ ਪ੍ਰਬੰਧ ਕਰਨ ਦੇ ਵਿੱਚ ਡੀਜ਼ਲ ਦਾ ਸਹਿਯੋਗ ਦਿੱਤਾ, ਉਹਨਾਂ ਦਾ ਵੀ ਬੜਾ ਵੱਡਾ ਰੋਲ ਆ। ਚੰਡੀਗੜ੍ਹ ਤੋਂ ਮੈਂ ਪੰਜਾਬੀ ਵਾਲੇ ਨੇ, ਉਹ ਵੀ ਆਪਣਾ ਰੋਲ ਨਿਭਾਉਣਗੇ। ਇਸੇ ਤਰ੍ਹਾਂ ਇੱਕ ਬੰਬੇ ਤੋਂ ਵੀ ਸੰਸਥਾ ਆ। ਹੋਰ ਵੀ ਜਿਹੜੇ ਸਾਨੂੰ ਜਾਣਨ ਵਾਲੇ ਮਿੱਤਰ ਪਿਆਰੇ ਆ, ਉਹ ਸਾਡੇ ਪਿੱਛੇ ਖੜ੍ਹੇ ਆ। ਉਹ ਸਾਨੂੰ ਕਹਿ ਰਹੇ ਆ ਵੀ ਤੁਸੀਂ ਬੇਸ਼ੱਕ ਵੱਡਾ ਛੜੱਪਾ ਮਾਰੋ, ਪਰ ਅਸੀਂ ਮਿੱਥਿਆ ਹੋਇਆ ਵੀ ਜਿਹੜਾ ਅਸੀਂ ਪਹਿਲਾਂ ਇਹਨਾਂ ਪੰਜਾਂ ਪਿੰਡਾਂ ਦੇ ਨਾਲ ਵਾਅਦਾ ਕੀਤਾ ਆ, ਉਹ ਪੂਰਾ ਕਰਨਾ ਆ। ਉਸ ਤੋਂ ਬਾਅਦ ਸਾਡੀ ਜਿਹੜੀ ਸਹਿਯੋਗੀ ਸੰਸਥਾ ਕਾਰ ਸੇਵਾ ਗਵਾਨਾ ਵਾਲੇ 2500 ਏਕੜ, ਉਹਨਾਂ ਨੂੰ ਅਸੀਂ ਮਸ਼ੀਨਰੀ ਦੀ ਤੇ ਜਿਹੜੀ ਆਪਣੀ ਐਕਸਪਰਟੀਜ਼ ਦੇਵਾਂਗੇ। ਹੋਰ ਵੀ ਇੱਕ ਦੋ ਪਿੰਡਾਂ ਤੋਂ ਡਿਮਾਂਡ ਆ ਰਹੀ ਆ, ਅਸੀਂ ਜਾਵਾਂਗੇ ਤੇ ਇਹੋ ਹੀ ਜਿਹੜੇ ਭਰਮ ਭੁਲੇਖੇ ਆ ਤੁਹਾਡੇ ਪਰਾਲੀ ਬਾਰੇ ਜਾਂ ਕਣਕ ਬੀਜਣ ਦੀ ਪ੍ਰੈਕਟਿਸ ਬਾਰੇ, ਉਹ ਦੂਰ ਕੀਤੇ ਜਾਣਗੇ। ਤੇ ਹੁਣ ਤੋਂ ਹੀ ਸਾਡੇ ਜਿਹੜੇ ਮੈਂਟਰ ਨੇ, ਸਾਡੇ ਸਰਪ੍ਰਸਤ ਨੇ ਪੰਨੂ ਸਾਹਿਬ, ਉਹਨਾਂ ਨੇ ਕਹਿਤਾ ਵੀ ਭਾਈ ਕਣਕ ਦੀ ਬਿਜਾਈ ਖਤਮ ਹੁੰਦਿਆਂ ਸਾਰ, ਜਨਵਰੀ ਮੁੱਕਦਿਆਂ ਸਾਰ ਇੱਥੇ ਮਿਸ਼ਨ ਬਾਗਬਾਨੀ ਸ਼ੁਰੂ ਕਰ ਦੇਣਾ। ਉਹ ਵੀ ਤੁਸੀਂ ਆਪਣੀਆਂ ਅੱਖਾਂ ਨਾਲ ਦੇਖੋਗੇ ਵੀ ਅਸੀਂ ਇੱਥੇ ਕੀ ਕਰਦੇ ਹਾਂ। ਮੈਂ ਇੱਕ ਵਾਰ ਫਿਰ ਤੋਂ ਤੁਹਾਡੇ ਪੰਜਾਂ ਪਿੰਡਾਂ ਦੇ ਪਤਵੰਤੇ ਸੱਜਣਾ ਵੱਲੋਂ, ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ, ਸਰਦਾਰ ਕਾਹਨ ਸਿੰਘ ਪੰਨੂ ਤੜਕੇ ਸਵੇਰ ਤੋਂ ਉੱਥੋਂ ਚੱਲ ਕੇ ਆਏ ਚੰਡੀਗੜ੍ਹ ਤੋਂ, ਨਾਲ ਉਹਨਾਂ ਦੇ ਰਾਉਂਡ ਗਲਾਸ ਫਾਊਂਡੇਸ਼ਨ, ਮੈਂ ਪੰਜਾਬੀ ਦੇ ਸਾਡੇ ਵਿਕਰਮ ਬਾਜਵਾ ਜੀ, ਨਾਲ ਅਮਰਜੀਤ ਵਾਲੀਆ ਜੀ ਤੇ ਫਾਜ਼ਿਲਕਾ ਤੋਂ ਵੀ ਵੀਰ ਆਏ ਆ, ਹੋਰ ਜਿੰਨੇ ਸਾਥੀ ਇੱਥੇ ਸਾਰੇ ਹਾਜ਼ਰ ਨੇ, ਉਹਨਾਂ ਵੱਲੋਂ ਮੈਂ ਪੰਨੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਅੱਜ ਕੁੱਲ ਮਿਲਾ ਕੇ ਇਹ ਤੀਜੀ ਵਾਰੀ ਆ ਗਏ ਨੇ। ਇਹ 26 ਤਰੀਕ ਨੂੰ ਪਾਣੀ ਆਇਆ ਸੀ ਤੇ 27 ਤਰੀਕ ਨੂੰ ਹੀ ਇਹਨਾਂ ਨੇ ਸਾਨੂੰ ਹੁਕਮ ਲਾਤਾ ਸੀ। 16 ਸਤੰਬਰ ਨੂੰ ਤੁਹਾਡਾ ਸਾਰਾ ਇਲਾਕਾ ਵੇਖ ਕੇ ਗਏ ਆ, ਬਕਾਇਦਾ ਐਲਾਨ ਕਰਕੇ ਗਏ ਆ। ਅੱਜ 9 ਤਰੀਕ ਆ, ਜਿੱਦਣ ਇਸ ਇਲਾਕੇ ਦੇ ਵਿੱਚ ਕਣਕ ਬਿਜਾਈ ਸ਼ੁਰੂ ਹੋਏਗੀ ਫਿਰ ਸਾਡੇ ਨਾਲ ਹੋਣਗੇ। ਤੇ ਜਿਹੜਾ ਇੱਕ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ, ਮੈਂ ਅਖੀਰੀ ਗੱਲ ਕਰਾਂ, ਤੁਸੀਂ ਭਾਵੇਂ ਕਿਤੇ ਖੇਤੀ ਮੇਲੇ ਜਾਂ ਕਿਸੇ ਯੂਨੀਵਰਸਿਟੀ ਦੇ ਮੇਲੇ ਗਏ ਜੇ ਨਹੀਂ ਗਏ ਜੇ, ਪਰ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਤੁਹਾਨੂੰ ਖੇਤੀ ਮੇਲੇ ਤੇ PAU ਦੇ ਮੇਲੇ ਲਾ ਕੇ ਜੋ ਕੁਝ ਵੀ ਅਸੀਂ ਸਿੱਖਿਆ ਵਾ, ਉਹ ਸਾਰਾ ਕੁਝ ਤੁਹਾਨੂੰ ਦੇ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ।
ਨਹੀਂ, ਨਹੀਂ, ਬਸ ਠੀਕ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਸ਼੍ਰੀ ਕਾਹਨ ਸਿੰਘ ਪੰਨੂ ਜੀ ਨੇ ਤੇ ਬਾਜਵਾ ਸਾਹਿਬ ਨੇ ਤੇ ਡਾਕਟਰ ਅਮਰੀਕ ਸਿੰਘ ਨੇ ਦੱਸਤਾ ਕਿ ਰਾਉਂਡ ਗਲਾਸ ਫਾਊਂਡੇਸ਼ਨ ਜਿਹੜੀ ਯੰਗ ਇਨੋਵੇਟਿਵ ਫਾਰਮਰ ਗਰੁੱਪ ਹੈ, ਜਿਹੜਾ ਸਮੂਹ ਹੈ, ਜਿਹੜਾ ਗਰਾਊਂਡ ਦੇ ਪੱਧਰ ਤੇ ਕੰਮ ਕਰਦਾ ਪਿਆ ਜੀ, ਉਹਦੇ ਨਾਲ ਜੋ ਅਸੀਂ ਕੰਮ ਕਰਦੇ ਪਏ ਹਾਂ ਜੀ, ਪਰਾਲੀ ਦੀ ਸਾਂਭ ਸੰਭਾਲ, ਉਸ ਤੋਂ ਬਾਅਦ ਕਣਕ ਦੀ ਬਿਜਾਈ ਤੇ ਕਣਕ ਦੀ ਜਿਹੜੀ ਖਾਦ ਦਾ ਖਰਚਾ ਤੇ ਉਹਦੀ ਵਢਾਈ ਤੱਕ ਦਾ ਜਿਹੜਾ ਖਰਚਾ ਆਪਾਂ ਰਾਉਂਡ ਗਲਾਸ ਫਾਊਂਡੇਸ਼ਨ ਦੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਲੈ ਕੇ ਜਾ ਰਹੇ ਜੀ। ਸੋ ਮੈਂ ਧੰਨਵਾਦ ਕਰਦਾ ਪੰਨੂ ਸਰ ਦਾ, ਕਿਉਂਕਿ ਜਿਹੜਾ ਇਹ ਮਿਸ਼ਨ ਚੱਲਦਾ ਪਿਆ ਜੀ ਯੰਗ ਇਨੋਵੇਟਿਵ ਫਾਰਮਰ ਗਰੁੱਪ ਨਾਲ, ਇਹਨਾਂ ਨੂੰ ਮਿਲਾਉਣ ਵਾਲੇ ਪੰਨੂ ਸਰ ਹੀ। ਸੋ ਮੈਂ ਧੰਨਵਾਦ ਕਰਦਾ ਗਰੁੱਪ ਦਾ ਵੀ ਕਿ ਜਿਹੜੇ ਗਰਾਊਂਡ ਪੱਧਰ ਦੇ ਉੱਤੇ ਨਿਸ਼ਕਾਮ ਸੇਵਾ ਕਰਦੇ ਪਏ ਆ, ਆਪਣੇ ਕਹਿ ਲਓ ਕਿ ਮੇਰੇ ਹਿਸਾਬ ਨਾਲ ਆਪਣਾ ਘਰ ਬਾਰ ਵੀ ਇੱਥੇ ਲਾਉਂਦੇ ਪਏ ਆ ਜੀ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਧੰਨਵਾਦ ਕਰਦਾ ਡਾਕਟਰ ਅਮਰੀਕ ਸਿੰਘ ਜੀ ਦਾ ਵੀ ਕਿ ਜਿਹੜੇ ਪਹਿਲੇ ਦਿਨ ਤੋਂ ਇੱਥੇ ਆਪਣੀ ਜਿਹਨੇ ਤਕਨੀਕੀ ਤੌਰ ਤੇ ਜਿਹੜੀ ਐਕਸਪਰਟੀਜ਼ ਆ, ਉਹ ਕਿਸਾਨਾਂ ਤੱਕ ਲੈ ਕੇ ਜਾਂਦੇ ਪਏ ਆ ਤੇ ਪਰਾਲੀ ਦਾ ਪ੍ਰਬੰਧਨ ਸਹੀ ਤਰੀਕੇ ਨਾਲ ਕਿੱਦਾਂ ਕਰਨਾ, ਉਹਦੀ ਵੀ ਅਗਵਾਈ ਕਰਦੇ ਪਏ ਜੀ। ਮੈਂ ਧੰਨਵਾਦ ਕਰਦਾ ਇਹਨਾਂ ਦਾ। ਤੇ ਸਭ ਤੋਂ ਵੱਡਾ ਧੰਨਵਾਦ ਜੀ ਪਿੰਡ ਵਾਸੀਆਂ ਦਾ, ਜਿਹੜੇ ਪੰਜ ਪਿੰਡ ਦੇ ਜਿਹੜੇ ਜ਼ਿਮੀਂਦਾਰ ਆ, ਜਿਹੜੇ ਆਪਣੀ ਮਸ਼ੀਨਰੀ, ਆਪਣਾ ਜਿਹੜਾ ਘਰ-ਬਾਰ ਉਹਨਾਂ ਨੇ ਸਾਨੂੰ ਰਹਿਣ ਲਈ ਦਿੱਤਾ ਜੀ, ਜਿਹੜਾ ਇਹਨਾਂ ਨੇ ਆਪਣੇ ਚਾਹ ਪਾਣੀ ਦੀ ਸੇਵਾ ਸਾਰਾ ਜਿਹੜਾ ਪਿੰਡ ਇਸ ਗਰੁੱਪ ਦੀ ਤੇ ਸਾਡੀ ਰਾਉਂਡ ਗਲਾਸ ਫਾਊਂਡੇਸ਼ਨ ਦੀ ਕਰਦਾ ਪਿਆ, ਧੰਨਵਾਦ ਇਹਨਾਂ ਦਾ ਵੀ ਬਹੁਤ ਬਹੁਤ। ਸੋ ਮੈਂ ਆਸ ਕਰਦਾ ਕਿ ਜਿਹੜਾ ਆਪਾਂ ਇੱਕ ਮੁਹਿੰਮ ਵਿੱਢੀ ਹੈ ਜੀ, ਕਿ ਆਪਾਂ ਜਿਹੜਾ ਇਹਨਾਂ ਦਾ ਪੁਨਰਵਾਸ ਦਾ ਜਿਹੜਾ ਆਪਾਂ ਪ੍ਰੋਗਰਾਮ ਲੈ ਕੇ ਚੱਲੇ ਆ ਜੀ, ਤੇ ਮੈਨੂੰ ਆਸ ਹੈ ਕਿ ਇਹਨੂੰ ਆਪਾਂ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ। ਜਿੱਦਾਂ ਬਾਜਵਾ ਸਾਹਿਬ ਨੇ ਗੱਲ ਕੀਤੀ ਹੈ ਜੀ ਬਾਗਬਾਨੀ ਦੀ, ਬਾਗਬਾਨੀ ਆਪਾਂ ਇੱਥੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਰਾਉਂਡ ਗਲਾਸ ਫਾਊਂਡੇਸ਼ਨ ਜਿਹੜੀ ਹੋਰ ਵੀ ਜਿਹੜੀਆਂ ਆਪਣਾ ਚਾਹੇ ਉਹ ਸਪੋਰਟਸ ਆ, ਹੋਰ ਵੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਆਪਾਂ ਇਹਨਾਂ ਪਿੰਡਾਂ ਤੱਕ ਲੈ ਕੇ, ਤਾਂ ਜੋ ਆਪਾਂ ਨੌਜਵਾਨ ਨੂੰ ਵੀ ਇਸ ਮੁਹਿੰਮ ਦੇ ਨਾਲ, ਖੇਡਾਂ ਦੇ ਨਾਲ, ਇਸ ਵਾਤਾਵਰਨ ਪ੍ਰੇਮ ਵਾਲੇ ਪਾਸੇ ਜਿਹੜਾ ਆਪਾਂ ਜਾਣੋ, ਇਸ ਪਾਸੇ ਆਪਾਂ ਜੋੜ ਸਕੀਏ। ਸੋ ਧੰਨਵਾਦ ਦੁਬਾਰਾ ਯੰਗ ਇਨੋਵੇਟਿਵ ਫਾਰਮ ਗਰੁੱਪ ਦਾ, ਪੰਨੂ ਸਰ ਦਾ, ਐਸਸੀ ਸਾਹਿਬ ਦਾ ਤੇ ਡਾਕਟਰ ਅਮਰੀਕ ਸਿੰਘ ਦਾ ਤੇ ਬਾਕੀ ਗਰੁੱਪ ਦੇ ਮੈਂਬਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਵਿੰਦਰ ਸਿੰਘ ਬਾਜਵਾ, ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਪੰਜਾਬੀ ਸੰਸਥਾ ਤੋਂ ਸਰਦਾਰ ਵਿਕਰਮ ਸਿੰਘ ਬਾਜਵਾ ਜੀ, ਨਾਲ ਭਾਜੀ ਅਮਰਜੀਤ ਸਿੰਘ ਵਾਲੀਆ। ਇਹ ਅੱਜ 9 ਅਕਤੂਬਰ ਵਾਲੇ ਦਿਨ ਉਚੇਚਾ ਚੰਡੀਗੜ੍ਹ ਤੋਂ ਚੱਲ ਕੇ ਜਿਹੜੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਨੇ ਪੰਜ ਪਿੰਡ ਲਏ ਹੋਏ ਆ, ਉਹਦੇ ਵਿੱਚ ਜਿਹੜਾ ਆਪਾਂ 1300 ਏਕੜ ਦੇ ਵਿੱਚ ਕਣਕ ਬਿਜਾਈ ਕਰ ਲਈ, ਪਹਿਲਾਂ ਜਿਹੜਾ ਪਰਾਲੀ ਪ੍ਰਬੰਧ ਕਰ ਰਹੇ ਆ ਉਹਦਾ ਇਹ ਇੱਕ ਵਾਰੀ ਪਹਿਲਾਂ ਵੀ ਦੋ ਗੇੜੇ ਮਾਰ ਗਏ, ਅੱਜ ਤੀਜੀ ਵਾਰੀ ਆਏ ਆ। ਔਰ ਸਿਰਫ I think ਇਹਨਾਂ ਸਾਡੇ ਨਾਲ ਇਸ ਉਪਰਾਲੇ ਦੇ ਵਿੱਚ ਰਾਉਂਡ ਗਲਾਸ ਫਾਊਂਡੇਸ਼ਨ ਦੇ ਤੌਰ ਤੇ ਬੜਾ ਵੱਡਾ ਹੁਲਾਰਾ ਸੀਗਾ, ਪਰ ਮੈਨੂੰ ਲੱਗਦਾ ਵੀ ਜਿਹੜਾ ਕੋਈ ਗੈਪ ਰਹਿ ਜਾਊਗਾ ਉਹ ਮੈਂ ਪੰਜਾਬੀ ਵਾਲੇ they can fill up. ਤੇ ਅਸੀਂ ਬਹੁਤ ਸਾਰੇ ਧੰਨਵਾਦੀ ਆ, ਇਹਨਾਂ ਨੇ ਸਾਰੀ ਗਰਾਊਂਡ ਜ਼ੀਰੋ ਤੇ ਸਿਚੁਏਸ਼ਨ ਵੇਖ ਲਈ ਆ ਤੇ ਜਿਹੜੀਆਂ ਲੋੜਾਂ ਆ, ਜਿਹੜਾ ਸਾਡਾ ਪਲਾਨ B ਆ, C ਆ, ਉਹ ਵੀ ਸਾਰਾ ਸਮਝਿਆ ਬਾਜਵਾ ਸਾਹਿਬ ਨੇ, ਵਾਲੀਆ ਸਾਹਿਬ ਨੇ। ਤੇ ਮੈਂ ਆਪਣੇ ਗਰੁੱਪ ਵੱਲੋਂ, ਰਾਉਂਡ ਗਲਾਸ ਫਾਊਂਡੇਸ਼ਨ ਵੱਲੋਂ ਵੀ ਤੇ ਜਿਹੜੇ ਪੰਜੇ ਪਿੰਡਾਂ ਦੇ ਪਤਵੰਤੇ ਸੱਜਣ ਆ ਉਹਨਾਂ ਵੱਲੋਂ ਮੈਂ ਪੰਜਾਬੀ ਦਾ ਧੰਨਵਾਦ ਕਰਦਾ ਆ ਵੀ ਲਗਾਤਾਰ ਪਹਿਲੇ ਦਿਨ ਤੋਂ ਸਾਨੂੰ ਹੌਸਲਾ ਦੇ ਰਹੇ ਆ। ਤੇ ਹੁਣ ਵੀ ਜਿਹੜੀਆਂ ਜ਼ਰੂਰਤਾਂ ਨੇ, ਕੁਝ ਪਿੰਡਾਂ ਦੇ ਵਿੱਚ ਵੀ ਜਿਹੜੇ ਬਹੁਤ ਹੀ ਅਤਿਅੰਤ ਲੋੜਵੰਦ ਲੋਕ ਸੀ, ਅਸੀਂ ਉਹਨਾਂ ਦੀ ਵੀ ਲਿਸਟ ਇਹਨਾਂ ਦੇ ਕਹਿਣ ਤੇ ਬਣਾ ਕੇ ਦਿੱਤੀ ਆ। ਬਹੁਤ ਗਰੀਬ ਜਿਨ੍ਹਾਂ ਨੂੰ ਫੀਸ 'ਚ ਲੋੜ, ਮਦਦ ਦੀ ਲੋੜ ਆ, ਜਿਨ੍ਹਾਂ ਦਾ ਕੋਠਾ ਢੱਠ ਗਿਆ ਹੈ, ਤੇ ਉਹ ਵੀ ਲਿਸਟ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਤੀ ਆ। ਤੇ ਉਹ ਵੀ ਮਹਾਰਾਜ ਆਪ ਇਹਨਾਂ ਤੇ ਮਿਹਰ ਕਰਕੇ ਮੈਂ ਪੰਜਾਬੀ ਵਾਲਿਆਂ ਤੇ ਸੇਵਾ ਲੈ ਲੇ। ਬਹੁਤ ਬਹੁਤ ਧੰਨਵਾਦ।
ਮੈਂ ਨਾ 2 ਮਿੰਟ ਚੀਜ਼ ਕਹਿਣਾ ਚਾਹਾਂਗਾ। ਦੇਖੋ, ਸਭ ਤੋਂ ਜਿੱਥੇ ਵੀ ਬੰਦਾ ਆਉਂਦਾ ਨਾ, ਸਿੱਖਦਾ ਬਹੁਤ। ਆਪਾਂ ਸ਼ੁਰੂ ਤੋਂ ਧਾਰ ਲਾਉਂਦੇ ਕਿ ਉਹ ਵੀ ਜੱਟ ਕਿਉਂ ਨਹੀਂ ਖੜਾ ਹੁੰਦਾ। ਇਹ ਕੋਆਪਰੇਟਿਵ ਸੈਕਟਰ ਏਡੇ ਏਡੇ ਵੱਡੇ ਬਣੇ ਨੇ, ਉਹ ਸਾਰੇ ਫੇਲ ਨੇ। ਆ ਜੇ ਤੁਹਾਡੇ ਕੋਲ ਐਗਜ਼ਾਮਪਲ, ਕਿਹੜਾ ਜਿਹੜਾ ਜੱਟ ਹੈ, ਕਿਸਾਨ ਹੈ, 2 ਕਿੱਲੇ ਦੀ ਜ਼ਮੀਨ ਲੈ ਕੇ ਇੰਨੀ ਮਸ਼ੀਨਰੀ ਖੜੀ ਕਰ ਸਕਦਾ? ਇੱਥੇ ਮਸ਼ੀਨਰੀ ਖੜੀ ਹੈ, ਚੀਫ ਐਗਰੀਕਲਚਰ ਅਫਸਰ ਖੜਾ ਹੈ, ਸੈਕਟਰੀ ਪੁਰਾਣੇ ਖੜੇ ਨੇ। ਇਹ ਸਾਰੇ ਜਣੇ ਇਕੱਠੇ ਹੋ ਕੇ ਜਿਹੜਾ ਉਪਰਾਲਾ ਕਰ ਰਹੇ ਨੇ, ਇਹ this is a model for collective farming. ਬਈ ਜੇ 10 ਜੱਟ ਵੀ ਇਕੱਠੇ ਹੋ ਜਾਣ ਤੇ ਮਸ਼ੀਨਰੀ ਇਕੱਠੀ ਕਰਨ ਤੇ ਉਹਦਾ ਕਿਹੜਾ ਮਾਡਲ ਜਿਹੜਾ ਕਿੰਨਾ ਸਕਸੈਸਫੁਲ ਹੋ ਸਕਦਾ। ਨਾਲ ਐਕਸਪਰਟਾਈਜ਼ ਹੈਗਾ ਜਿਹੜੇ ਕੰਮ ਕਰਦੇ ਪਏ ਗਰਾਊਂਡ ਤੇ, ਗੁਰਿੰਦਰ ਬਾਜਵਾ ਤੇ ਸਾਰੇ ਜਿਹੜੇ ਟੈਕਨੋਕਰੈਟਸ ਬੈਠੇ ਨੇ। ਇਹ ਮਾਡਲ ਜਿਹਾ ਕ੍ਰੀਏਟ ਹੋ ਰਿਹਾ। ਦੇਖੋ, ਸਿਲਵਰ ਲਾਈਨਿੰਗ ਹੁੰਦੀ ਹਰ ਕਲਾਊਡ ਦੇ ਵਿੱਚ। ਤੇ ਇਧਰਲੇ ਪਾਸੇ ਜਿਹੜੀ ਤਵੱਜੋ ਦੇਵਾਂਗੇ, ਸਾਰੇ ਜਿਹੜੇ ਕਿਸਾਨ ਆ ਵੀ ਇਕੱਠੇ ਹੋ ਕੇ ਕਰੋ ਤੇ ਤੁਹਾਡੀ ਅੱਧਾ ਜਿਹੜਾ ਲੋਹਾ ਲੱਗਦਾ ਜ਼ਮੀਨਾਂ ਦੇ ਵਿੱਚ, ਉਹ ਖਤਮ ਹੋ ਜਾਏਗਾ।
ਨਿੱਕਾ ਛੋਟਾ ਇੱਥੇ ਇੱਥੇ ਇੱਥੇ।
ਤੁਹਾਡੇ ਪਿੰਡ ਕਿੰਨਾ ਰਕਬਾ ਸੀ ਤੇ ਕਿੰਨਾ ਖਰਾਬ ਹੋ ਗਿਆ?
ਸਾਡੇ ਪਿੰਡ ਦਾ ਰਕਬਾ ਵੀ ਟੋਟਲ 100% ਹੀ ਮਤਲਬ ਕਿ 535 ਕਿੱਲੇ ਕਰੀਬ।
ਕਿੰਨੇ ਕਿੱਲੇ? 535 ਕਿੱਲੇ ਸਾਰਾ ਖਰਾਬ ਹੋ ਗਿਆ ਜੀ?
ਥੱਲੇ ਤੱਕ ਲਾਉਣੀ ਹੈ।
535।
ਇੱਧਰ ਦੋਵਾਂ ਬੰਨੇ।
ਕੋਈ ਨਹੀਂ, ਕੋਈ ਡਾਕਟਰ ਸਾਹਿਬ ਕਰਦੇ ਆ।
ਖਰਾਬ ਹੋਈਆਂ ਫਸਲਾਂ ਨੂੰ ਮਤਲਬ ਕਿ ਵਿੱਚੇ ਵਾਹ ਆਹ ਮਿੱਟੀ ਚੁੱਕਣੀ ਜਿਹੜੀ ਹਾਵੇ।
ਇਹ ਲਿਫਾਫੇ ਹੁਣ ਤੂੰ ਲੈ ਕੇ।
ਕਣਕ ਬਿਜਾਈ ਦਾ ਭਰੋਸਾ ਦੇ ਰਹੇ ਨੇ।